ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਤੁਸੀਂ ਆ ਦੇਖ ਰਹੇ ਹੋ, ਆਪਾਂ ਨੇ ਉਹ ਪ੍ਰੋਜੈਕਟ ਮੰਗਵਾ ਲਿਆ। ਦੋਸਤੋ, ਕਿੰਨੀ ਆਸਾਨੀ ਨਾਲ ਗਾਜਰ ਤੇ ਕਿੰਨੀ ਆਸਾਨੀ ਦੇ ਨਾਲ ਇਹਨੇ ਜਿਹੜਾ ਖੀਰਾ ਉਹ ਕ੍ਰੈਸ਼ ਕਰ ਲਿਆ ਤੇ ਇਹਦਾ ਕਾਫੀ ਕੁਝ ਬਣ ਜਾਂਦਾ। ਤੇ ਆ ਤੁਸੀਂ ਦੇਖ ਰਹੇ ਹੋ ਵੀਡੀਓ ਤੇ ਆ ਨਾਲ ਦੇ ਨਾਲ ਇਹਨੇ ਪਾ ਲਿਆ। ਪਹਿਲਾਂ ਵੀਡੀਓ ਦੇਖ ਲਓ, ਫਿਰ ਤੁਹਾਨੂੰ ਇਹ ਪੂਰਾ ਆਪਾਂ ਕਰਕੇ ਦਿਖਾਵਾਂਗੇ ਕੰਮ ਕਰਦਾ ਕਰਨਾ। ਆ ਚਿਪਸ ਦੇਖ ਲਓ, ਇਹਨੇ ਚਿਪਸ ਬਣਾਤੇ ਤੇ ਨਾਲ ਹੀ ਖੀਰੇ ਦਾ ਸਲਾਦ ਕੱਟ ਦੂਗਾ ਇੱਕ ਮਿੰਟ ਦੇ। ਮਤਲਬ ਕਿ ਕੰਮ ਹੈ ਜਿਹੜੇ ਉਹ ਆਸਾਨੀ ਨਾਲ ਹੋ ਜਾਂਦੇ ਨੇ, ਬੜੀ ਆਸਾਨੀ ਦੇ ਨਾਲ। ਦੇਖੋ, ਖੀਰੇ ਦਾ ਸਲਾਦ ਬਣਾਤਾ ਇਹਨੇ ਤੇ ਆ ਤੁਸੀਂ ਦੇਖ ਰਹੇ ਹੋ। ਤੇ ਨਾਲ ਦੀ ਨਾਲ ਫਿਰ ਜਾਲੀ ਇਹਨੇ ਰਿਮੂਵ ਕੀਤੀ ਤੇ ਦੂਜੀ ਮੋਟੀ ਜਾਲੀ ਪਾ ਲਈ, ਜਿਹਦੇ ਨਾਲ ਇਹ ਪਿਆਜ਼ ਕ੍ਰਸ਼ ਕਰੂਗਾ ਤੜਕਾ ਵਗੈਰਾ ਲਾਉਣ ਵਾਸਤੇ। ਤੇ ਹੋਰ ਵੀ ਆਪਾਂ ਮਤਲਬ ਕਿ ਇਸ ਤਰ੍ਹਾਂ ਦਾ ਸਮਾਨ ਸਾਰਾ ਕੁਝ ਕ੍ਰਸ਼ ਕਰ ਸਕਦੇ ਆ। ਆ ਦੇਖੋ, ਇਸ ਤਰ੍ਹਾਂ ਤਿਆਰ ਕਰ ਸਕਦੇ ਆ। ਇਹ ਕੰਮ ਕਰਦਾ ਜਾਂ ਨਹੀਂ ਕਰਦਾ ਆਪਾਂ ਤੁਸੀਂ ਦੇਖ ਸਕਦੇ ਹੋ। ਖੀਰਾ ਵੀ ਦੇਖੋ, ਆਪਾਂ ਨਾ ਜਿਵੇਂ ਸੈਲਡ ਵਗੈਰਾ ਬਣਾ ਲੈਂਦੇ ਆਪਾਂ, ਬਰੀਕ ਸੈਲਡ, ਤੇ ਉਸ ਤਰ੍ਹਾਂ ਦਾ ਇਹਨੇ ਤਿਆਰ ਕਰ ਲਿਆ। ਤੇ ਆਪਾਂ ਠੀਕ ਇਹਨਾਂ ਤੋਂ ਇਹੀ ਚੀਜ਼ ਮੰਗਵਾ ਲਈ। ਉਸ ਤੋਂ ਬਾਅਦ ਇਸ ਤਰ੍ਹਾਂ ਖੋਲੋ ਤੇ ਇਹਨੂੰ ਰਿਮੂਵ ਕਰਕੇ ਆਪਦਾ ਸਾਈਡ ਤੇ ਧਰ ਲਓ। ਇਸ ਤਰ੍ਹਾਂ ਦਾ ਤਿਆਰ ਕਰਦੀ ਹੈ। ਤੇ ਆਜੋ ਆਪਾਂ ਪੂਰੀ ਵੀਡੀਓ ਦੇਖੋ, ਪੂਰੀ ਵੀਡੀਓ ਦੇਖ ਲਓ ਵੀ ਇਹ ਕੰਮ ਦੀ ਰਹਿਣ ਵਾਲੀ ਹੈ, ਇਹ ਚੀਜ਼ਾਂ ਆਰਡਰ ਕਰਨੀਆਂ ਚਾਹੀਦੀਆਂ ਨੇ ਜਾਂ ਨਹੀਂ। ਸੋਸ਼ਲ ਮੀਡੀਆ ਤੇ ਬਹੁਤ ਗਾਹ ਪੈਂਦਾ ਹੁੰਦਾ ਇਹਨਾਂ ਚੀਜ਼ਾਂ ਦਾ। ਤੇ ਤੁਸੀਂ ਆਪਣੇ ਫਰੈਂਡਸ ਨੂੰ ਵੀ ਮਤਲਬ ਕਿ ਅੱਗੇ ਵੀਡੀਓ ਸ਼ੇਅਰ ਕਰ ਸਕਦੇ ਹੋ ਦੇਖ ਕੇ ਕਿ ਇਹ ਚੀਜ਼ਾਂ ਕੰਮ ਦੀਆਂ ਹੁੰਦੀਆਂ ਨੇ ਕਿ ਨਾ। ਇਹਦੇ ਅੰਦਰੋਂ ਇਸ ਤਰ੍ਹਾਂ ਦੀਆਂ ਜਾਲੀਆਂ ਨਿਕਲਦੀਆਂ ਨੇ। ਮੈਂ ਪਹਿਲਾਂ ਡੱਬਾ ਜਿਹੜਾ ਖੋਲ ਲਿਆ ਸੀ, ਥੋੜਾ ਚੈੱਕਅਪ ਕਰਿਆ ਤੇ ਆਪਾਂ ਨੇ ਉਸੇ ਤਰ੍ਹਾਂ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਥੋੜਾ ਜਿਹਾ ਦਿਖਾਉਣ। ਉਹਨਾਂ ਨੇ ਸਿਰਫ ਤਿੰਨ ਜਾਲੀਆਂ ਤਰ੍ਹਾਂ ਦੀਆਂ ਜਾਲੀਆਂ ਦਿਖਾਈਆਂ ਨੇ, ਪਰ ਇਹਦੇ ਚ ਅਸਲ 'ਚ ਚਾਰ ਤਰ੍ਹਾਂ ਦੀਆਂ ਜਾਲੀਆਂ ਆਉਂਦੀਆਂ ਨੇ। ਆ ਜਿਹੜਾ ਬਰੀਕ ਚਿਪਸ ਬਣਾਉਣਾ ਹੋਵੇ ਜੇ ਬਰੀਕ ਚਿਪਸ ਦੀਆਂ, ਆਹ ਨਾਰਮਲ ਚਿਪਸ ਆ ਗਿਆ ਤੇ ਆਹ ਬਰੀਕ ਆ ਗਿਆ, ਕਟਰ ਆ ਗਿਆ ਤੇ ਕੱਦੂਕਸ ਵੀ ਕਹਿ ਦਿੰਦੇ ਨੇ ਇਹਨੂੰ, ਤੇ ਆਹ ਥੋੜਾ ਜਿਹਾ ਮੋਟਾ ਆ ਗਿਆ। ਇਹ ਜਿਹੜੀਆਂ ਜਿਹੜੀਆਂ ਚੀਜ਼ਾਂ ਨਾਲ ਜਿਵੇਂ ਜਿਵੇਂ ਉਹਨੇ ਕਰਿਆ, ਆਪਾਂ ਉਸੇ ਤਰ੍ਹਾਂ ਪਲੇਟ ਦੇ ਵਿੱਚ ਸਜਾ ਕੇ ਧਰ ਲਿਆ ਤਾਂ ਕਿ ਜਿਹੜੀ ਟਾਈਮ ਦੀ ਬਚਤ ਰਹਿ ਸਕੇ। ਤਾਂ ਆਜੋ ਦੋਸਤੋ, ਆਪਾਂ ਸਭ ਤੋਂ ਪਹਿਲਾਂ ਫਿੱਟ ਕਰਨਾ ਦੇਖਦੇ ਹਾਂ, ਸਿੱਖਦੇ ਹਾਂ। ਇੱਕ ਤਾਂ ਇਹ ਚੀਜ਼ ਆਉਂਦੀ ਹੈ, ਜਿਵੇਂ ਕੋਈ ਚੀਜ਼ ਛੋਟੀ ਰਹਿ ਗਈ, ਉਹਨੂੰ ਇਸ ਤਰ੍ਹਾਂ ਵਿੱਚ ਪਾ ਕੇ ਮਤਲਬ ਕਿ ਉਹਨੂੰ ਦੱਬਣ ਵਾਸਤੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਇਹਦੇ ਬੈਕ ਸਾਈਡ ਤੇ ਇੱਕ ਆਹ ਚੀਜ਼ ਦਿੱਤੀ ਗਈ ਆ, ਇਹਦੇ ਵਿੱਚ ਬਲੇਡ ਪੈਣਗੇ। ਆਹ ਚੀਜ਼ ਦਿੱਤੀ ਗਈ ਹੈ ਇਹਨੂੰ ਫਿੱਟ ਕਰਨ ਵਾਸਤੇ, ਮਤਲਬ ਆਪਾਂ ਕਿਤੇ ਵੀ ਧਰ ਕੇ ਇਹਨੂੰ ਫਿੱਟ ਕਰ ਸਕਦੇ ਹਾਂ। ਜਿਵੇਂ ਇਹਨੂੰ ਆਪਾਂ ਇਸ ਤਰ੍ਹਾਂ ਧਰ ਕੇ ਇਹਨੂੰ ਜਦੋਂ ਘੁਮਾਵਾਂਗੇ ਇਸ ਤਰ੍ਹਾਂ, ਇਹ ਫਿੱਟ ਹੋ ਜੂ। ਆ ਦੇਖੋ, ਹੁਣ ਇਹ ਹਿਲਦਾ ਨਹੀਂ, ਬਿਲਕੁਲ ਫਿੱਟ ਹੋ ਗਿਆ। ਉਸ ਤੋਂ ਬਾਅਦ ਆਪਾਂ ਇਹਦੇ ਚ ਪਾਵਾਂਗੇ ਜੀ ਬਲੇਡ। ਸਭ ਤੋਂ ਪਹਿਲਾਂ ਉਹਨੇ ਕਰਿਆ ਸੀ ਆ ਜਿਹੜੀਆਂ ਗਾਜਰਾਂ ਕ੍ਰਸ਼, ਤਾਂ ਆਪਾਂ ਸਭ ਤੋਂ ਪਹਿਲਾਂ ਜਿਹੜਾ ਗਾਜਰਾਂ ਵਾਲਾ ਪਾਵਾਂਗੇ। ਆ ਦੇਖੋ, ਆ ਦੇਖੋ, ਇਹਦੇ ਵਿੱਚ ਬਲੇਡ ਵੀ ਦਿੱਤੇ ਗਏ ਨੇ। ਇਹ ਇਸ ਤਰ੍ਹਾਂ, ਯਾਨੀ ਕਿ ਇਸ ਤਰ੍ਹਾਂ ਘੁੰਮੂਗਾ ਇਹ। ਇਸ ਤਰ੍ਹਾਂ ਜਦੋਂ ਘੁੰਮੂਗਾ ਤਾਂ ਇਹਨੂੰ ਉਸੇ ਤਰ੍ਹਾਂ ਹੀ ਇਸ ਤਰ੍ਹਾਂ ਅੱਗੇ ਕਰਨਾ, ਜਿਹੜੇ ਸਾਈਡ ਘੁੰਮੂਗਾ ਉਸੇ ਸਾਈਡ ਇਹ ਤੀਰ ਕਮਾਨ ਦਿੱਤਾ ਪਿਆ, ਤੀਰ ਦਿੱਤਾ ਪਿਆ, ਉਸੇ ਹਿਸਾਬ ਨਾਲ ਇਹਨੂੰ ਮਤਲਬ ਕਿ ਫਿੱਟ ਕਰ ਲੈਣਾ। ਆ ਫਿੱਟ ਕਰ ਲਿਓ ਇਸ ਤਰ੍ਹਾਂ।
ਵੀਡੀਓ ਨੂੰ ਦੇਖ ਕੇ ਜਾਇਓ ਪੂਰੀ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਭੈਣ ਭਾਈ ਦਾ ਜਿਹੜਾ ਪੈਸਾ ਜੇ ਉਹ ਖਰੀਦਣ ਜਾ ਰਿਹਾ ਹੈ, ਇਹ ਚੀਜ਼ ਗਲਤ ਹੋਈ ਤਾਂ ਉਹਦਾ ਪੈਸਾ ਬਚ ਜੇ। ਜੇ ਉਹ ਸੋਚ ਰਿਹਾ ਵੀ ਯਾਰ ਖਰੀਦਾਂ ਨਾ ਖਰੀਦਾਂ ਪਤਾ ਨਹੀਂ ਕਿਵੇਂ ਹੋਊਗੀ, ਤਾਂ ਜੇ ਵਧੀਆ ਹੋਈ ਤਾਂ ਉਹ ਖਰੀਦ ਸਕੇ, ਮਤਲਬ ਉਹਦਾ ਫਾਇਦਾ ਹੋ ਸਕੇ ਹਰ ਹਰ ਪੱਖੋਂ। ਤੇ ਆਹ ਦੇਖੋ ਆਪਣੇ ਤਿੰਨੇ ਇਸ ਤਰ੍ਹਾਂ ਅੱਗੇ ਮੂੰਹ ਕਰਕੇ ਜਿਹੜੀ ਇਹ ਜਾਲੀ ਫਿੱਟ ਕਰਤੀ। ਵੀਡੀਓ ਥੋੜੀ ਜਿਹੀ ਲੰਬੀ ਹੋ ਜੂਗੀ, ਪਰ ਮੈਂ ਤੁਹਾਨੂੰ ਨਾ ਪੂਰੀ ਚੀਜ਼ ਪੂਰਾ ਤਰੀਕੇ ਦੇ ਨਾਲ ਤਾਂ ਸਮਝਾਉਂਗਾ ਵੀ ਇਹ ਕੰਮ ਦੀ ਹੈਗੀ ਆ ਕਿ ਨਹੀਂ ਚੀਜ਼। ਉਸ ਤੋਂ ਬਾਅਦ ਦੋਸਤੋ ਆਪਾਂ ਇਸ ਤਰ੍ਹਾਂ ਫਿੱਟ ਕਰਾਂਗੇ ਇਹਨੂੰ ਤੇ ਆਹ ਚੀਜ਼ ਇਹਦੇ ਵਿੱਚ ਇਸ ਤਰ੍ਹਾਂ ਚੜ ਜਾਂਦੀ ਆ। ਆਹ ਦੇਖੋ ਇਸ ਤਰ੍ਹਾਂ ਇਹ ਵਿੱਚ ਮੂੰਹ ਬਣਿਆ ਹੋਇਆ। ਆਹ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਥੋੜਾ ਜਿਹਾ ਨੇੜੇ ਆ ਕੇ ਦਿਖਾਣ। ਆਹ ਮੂੰਹ ਬਣਿਆ ਹੋਇਆ, ਇਸ ਤਰ੍ਹਾਂ ਮੂੰਹ ਦੇ ਵਿੱਚ ਆ ਫਿੱਟ ਹੋ ਜੂ। ਤੇ ਉਸ ਤੋਂ ਬਾਅਦ ਆਹ ਜਿਹੜੀ ਆਹ ਸਕਰੂ ਹੈ ਇਹ ਮਤਲਬ ਹਾਂ ਬੈਕ ਸਾਈਡ ਤੇ ਇੱਧਰ ਲਿਖਿਆ ਵੀ ਹੋਇਆ ਕਲੋਜ਼। ਆ ਦੇਖੋ ਕਲੋਜ਼ ਕਰਨ ਵਾਸਤੇ ਉਹਨੂੰ ਪਿੱਛੇ ਮੋੜਨਾ ਪਊਗਾ। ਇਸ ਤਰ੍ਹਾਂ ਇਹ ਕਸਿਆ ਜਾਊਗਾ। ਆਹ ਦੇਖੋ ਇਸ ਤਰ੍ਹਾਂ ਜਿਹੜਾ ਕਸਿਆ ਗਿਆ। ਆਹ ਦੇਖੋ ਇਹ ਆਪਾਂ ਨੇ ਸ਼ਾਇਦ ਫਿੱਟ ਨਹੀਂ ਕਰਿਆ ਸੀ, ਉਹ ਖੁੱਲ ਗਿਆ ਮੈਨੂੰ ਲੱਗਦਾ। ਆਹ ਦੇਖੋ ਆਹ ਆਪਣੀ ਮਸ਼ੀਨ ਹੈ ਜਿਹੜੀ ਇਹ ਬਣ ਗਈ। ਹੁਣ ਆਪਾਂ ਸਭ ਤੋਂ ਪਹਿਲਾਂ ਇਹਨੂੰ ਗਾਜਰ ਨੂੰ ਇਹ ਕਰਾਂਗੇ ਕ੍ਰਸ਼। ਆ ਜਾਓ ਜੀ ਕੈਮਰਾਮੈਨ ਸਾਹਿਬ, ਥੋੜ੍ਹਾ ਜਿਹਾ ਇੱਧਰ ਆ ਜਾਓ, ਨੇੜੇ ਆ ਜਾਓ। ਹਾਂ ਤੁਸੀਂ ਦੇਖ ਸਕਦੇ ਹੋ, ਕਿਆ ਬਾਤ ਆ ਬਈ। ਖੈਰ ਕੰਮ ਤਾਂ ਕਰਦਾ, ਐਸੀ ਗੱਲ ਨਹੀਂ ਯਾਰ। ਆ ਦੇਖੋ ਕਿੰਨਾ ਸੋਹਣਾ ਇਹਨੇ ਕਰਿਆ। ਤੇ ਉਸ ਤੋਂ ਬਾਅਦ ਖੀਰਾ ਦਿਖਾਇਆ ਗਿਆ ਉਹਦੇ 'ਚ, ਆਪਾਂ ਖੀਰਾ ਵੀ ਕਰਦੇ ਹਾਂ। ਥੋੜ੍ਹਾ ਜਿਹਾ ਇਹਦੀ ਦਿੱਕਤ ਹੈ, ਪੱਟ ਜਾਂਦਾ ਇਹ। ਇਸ ਤਰ੍ਹਾਂ ਆਹ ਦੇਖੋ ਜੀ, ਆਹ ਇਸ ਤਰ੍ਹਾਂ ਆਹ ਚੀਜ਼ ਬਣਾਤੀ। ਖਰ ਕ੍ਰਸ਼ ਤਾਂ ਕਰਦਾ, ਕੰਮ ਤਾਂ ਕਰਦਾ। ਦੇਖੋ ਆਹ ਦੇਖੋ ਇਸ ਤਰ੍ਹਾਂ ਦਾ ਕਰਤਾ ਇਹਨੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਬਲੇਡ ਚੇਂਜ ਕਰਾਂਗੇ। ਥੋੜ੍ਹਾ ਜਿਹਾ ਮੈਂ ਵੀਡੀਓ ਨੂੰ ਜਿਹੜਾ ਨਾ ਉਹ ਤੇਜ਼ ਕਰ ਦੂੰਗਾ ਤਾਂ ਕਿ ਜਿਹੜੇ ਆਪਾਂ ਨੂੰ ਆਪਣੀ ਵੀਡੀਓ ਲੰਬੀ ਨਾ ਹੋਵੇ।
ਆਹ ਹੁਣ ਇਹ ਕੰਮ ਆਊਗਾ, ਦੇਖੋ ਜਿਵੇਂ ਆਹ ਹੱਥ ਆਉਣ ਲੱਗ ਗਿਆ ਨਾ ਵਿੱਚ, ਤਾਂ ਇਹਨੂੰ ਦੱਬ ਕੇ ਆਹ ਦੇਖੋ, ਬਾਅਦ ਚੋਂ ਥੋੜ੍ਹਾ ਜਿਹਾ ਬਚਦਾ ਵਾ। ਕਿਆ ਬਾਤ ਆ ਬਾਈ, ਵਾਕਈ ਚਿਪਸ ਤਾਂ ਬਣਾਤੇ ਯਾਰ। ਜਿਵੇਂ ਬੱਚਿਆਂ ਨੂੰ ਚਿਪਸ ਚੁਪਸ ਬਣਾ ਕੇ ਦੇਣੇ ਹੋਣ ਤਾਂ ਵਾਕਈ ਬਹੁਤ ਸੋਹਣੇ ਬਰੀਕ ਚਿਪਸ ਕੱਟੇ ਨੇ ਬਹੁਤ ਜ਼ਿਆਦਾ। ਆਹ ਦੇਖੋ, ਕਿਉਂ ਜੀ ਇਹੋ ਜਿਹੇ ਹੁੰਦੇ ਨੇ ਚਿਪਸ? ਆਹ ਚਿਪਸ ਇਸੇ ਤਰ੍ਹਾਂ ਦੇ ਹੁੰਦੇ ਨੇ, ਇਹ ਤੁਸੀਂ ਦੇਖ ਸਕਦੇ ਹੋ ਚਿਪਸ ਇਹਨੇ ਕੱਟੇ ਨੇ। ਆਹ ਦੇਖੋ, ਉਹਦੇ ਬਾਅਦ ਖੀਰਾ ਦੇਖਦੇ ਆਪਾਂ, ਖੀਰੇ ਦਾ ਸੈਲਡ ਬਣਦਾ ਕਿ ਨਹੀਂ ਬਣਦਾ। ਖੀਰੇ ਦਾ ਸੈਲਡ ਬਣਦਾ ਤਾਂ ਹੈਗਾ, ਬਟ ਥੋੜ੍ਹਾ ਜਿਹਾ ਨਾ ਉਹ ਹੁੰਦਾ ਬਰੀਕ ਕੱਟਦਾ ਇਹ। ਆਹ ਦੇਖੋ ਬਣ ਤਾਂ ਗਿਆ, ਪਰ ਚਿਪਸਾਂ ਦੀ ਤਰ੍ਹਾਂ ਬਰੀਕ ਹੀ ਹੋ ਕਰ ਦਿੰਦਾ। ਹੁਣ ਇਹ ਚੀਜ਼ ਨੂੰ ਹਨਾ ਤੁਸੀਂ ਕਿਵੇਂ ਉਹ ਕਰਦੇ ਹੋ, ਇਹ ਤੁਸੀਂ ਦੇਖ ਸਕਦੇ ਹੋ, ਥੋੜ੍ਹਾ ਜਿਹਾ ਜ਼ਿਆਦਾ ਬਰੀਕ ਹੋ ਗਿਆ। ਆਹ ਦੇਖੋ ਇਹ ਇਹ ਚੀਜ਼। ਉਸ ਤੋਂ ਬਾਅਦ ਆ ਗਿਆ ਜੀ, ਇੱਕ ਰਹਿ ਗਿਆ ਆਪਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਗਰੁੱਪਾਂ ਦੇ ਵਿੱਚ ਜ਼ਰੂਰ ਕਰ ਦਿਓ, ਤਾਂ ਕਿ ਕਿਸੇ ਭੈਣ ਭਾਈ ਦਾ ਅਗਰ ਕਿਸੇ ਨੇ ਖਰੀਦਣੀ ਆ ਹਨਾ, ਕਈ ਵਾਰੀ ਅਗਲੇ ਦਾ ਨੁਕਸਾਨ ਹੋ ਜੇ, ਜਾਂ ਕਈਆਂ ਨੂੰ ਇਹ ਚੀਜ਼ ਦੀ ਲੋੜ ਹੋਵੇ, ਅਗਲਾ ਸੋਚੀ ਜਾਵੇ ਪਤਾ ਨਹੀਂ ਕੰਮ ਆਊ ਪਤਾ ਨਹੀਂ ਨਾ ਆਊਗੀ ਯਾਰ ਹਨਾ। ਮਤਲਬ ਉਹ ਚੀਜ਼ ਜਿਹਨੂੰ ਲੋੜ ਆ ਉਹ ਖਰੀਦ ਸਕੇ, ਤੇ ਜਿਹਨੂੰ ਨਹੀਂ ਲੋੜ, ਜਿਹਦੇ ਨਹੀਂ ਕੰਮ ਦੀ, ਉਹ ਇਹ ਚੀਜ਼ ਤੋਂ ਬਚ ਸਕੇ। ਇਸ ਕਰਕੇ ਇਸ ਵੀਡੀਓ ਨੂੰ ਤੇ ਮੈਂ ਦੋਸਤੋ ਦੱਸ ਦਵਾਂ, ਕੋਈ ਇਹ ਵੀਡੀਓ ਨਾ ਆਪਾਂ ਕਿਸੇ ਨੂੰ ਮਤਲਬ ਕਿ ਪ੍ਰਮੋਸ਼ਨ ਵਾਸਤੇ ਵੀਡੀਓ ਨਹੀਂ ਕਰ ਰਹੇ, ਆਪਾਂ ਕਿਸੇ ਦਾ ਇਹਨਾਂ ਦਾ ਕੋਈ ਪ੍ਰਮੋਟ ਪ੍ਰਮੋਸ਼ਨ ਨਹੀਂ ਕਰ ਰਹੇ। ਆਪਾਂ ਤਾਂ ਸਿਰਫ ਇਹ ਚੀਜ਼ ਕਰਕੇ ਕਰ ਰਹੇ ਹਾਂ ਵੀ ਯਾਰ ਅਗਰ ਤੁਸੀਂ ਖਰੀਦਣਾ ਚਾਹ ਰਹੇ ਹੋ ਤਾਂ ਤੁਸੀਂ ਖਰੀਦੋ ਜਾਂ ਨਾ ਖਰੀਦੋ, ਮਤਲਬ ਉਹ ਸਿਰਫ ਆਪਾਂ ਉਹ ਚੀਜ਼ ਉਹ ਪਰਪਜ਼ ਵਾਸਤੇ ਬਣਾ ਰਹੇ ਹਾਂ ਵੀ ਤੁਸੀਂ ਅਗਰ ਤੁਸੀਂ ਇਸ ਚੀਜ਼ ਨੂੰ ਖਰੀਦ ਰਹੇ ਹੋ ਤਾਂ ਤੁਹਾਡੇ ਪੈਸੇ ਬਚ ਸਕਣ, ਕਿਉਂਕਿ ਅਗਰ ਇਹ ਚੀਜ਼ ਖਰਾਬ ਹੋਈ ਤਾਂ ਤੁਸੀਂ ਇਹ ਚੀਜ਼ ਨੂੰ ਖਰੀਦੋਗੇ ਤਾਂ ਤੁਹਾਡੇ ਪੈਸੇ ਵੇਸਟ ਹੋਣਗੇ। ਆਹ ਦੇਖੋ ਐਸੇ ਤਰ੍ਹਾਂ ਹੀ ਆਪਾਂ ਇਹਨੂੰ ਫਿੱਟ ਕਰ ਦਾਂਗੇ। ਇਹ ਮੋਟੀ ਜਾਲੀ ਆ ਗਈ ਥੋੜ੍ਹੀ ਜਿਹੀ, ਪਹਿਲਾਂ ਵਾਲੀ ਜਿਹੜੀ ਬਰੀਕ ਸੀ ਨਾ, ਆਪਾਂ ਉਦੋਂ ਜਿਹੜੀ ਪਹਿਲੀ ਵਾਰ ਪਾਈ ਸੀ ਜਿਹਦੇ 'ਚ ਗਾਜਰਾਂ ਕੱਢੀਆਂ ਸੀ ਬਰੀਕ ਸੀਗੀ, ਇਹ ਥੋੜ੍ਹੀ ਜਿਹੀ ਮੋਟੀ ਜਾਲੀ ਹੈ। ਆਹ ਲਓ ਜੀ, ਇਹਦੇ ਨਾਲ ਪਿਆਜ਼ ਕੱਟਾਂਗੇ ਆਪਾਂ।
ਕਿਆ ਬਾਤ ਹੈ ਯਾਰ, ਵਾਕਈ ਹੈਗੀ ਆ ਗੱਲਬਾਤ ਯਾਰ। ਆ ਦੇਖੋ ਜਿਵੇਂ ਤੜਕਾ ਤੜਕਾ ਲਾਉਣਾ ਪਿਆਜ਼ ਦਾ, ਆ ਦੇਖੋ ਇਸ ਤਰ੍ਹਾਂ ਪੂਰਾ ਮਤਲਬ ਕਿ ਉਹ ਚੀਜ਼ ਬਣਾ ਦੂਗਾ। ਦੇਖੋ ਹੈਗੀ ਆ ਗੱਲਬਾਤ ਯਾਰ। ਆਹ ਦੇਖ ਲੈਂਦੇ ਆਪਾਂ ਹੁਣ ਖੀਰਾ। ਕਿਆ ਬਾਤ ਹੈ ਯਾਰ, ਕੰਮ ਤਾਂ ਕਰ ਰਹੀ ਆ, ਦੇਖੋ ਹੈ ਕੰਮ ਦੀ ਚੀਜ਼ ਯਾਰ, ਵਾਕਈ ਗੱਲਬਾਤ ਹੈਗੀ ਆ ਦੋਸਤੋ। ਦੇਖੋ ਆ ਤੁਹਾਡੇ ਸਾਹਮਣੇ ਆਪਾਂ ਨੇ ਸਾਰਾ ਕੁਝ ਕਰਕੇ ਦੇ- ਦਿ- ਦਿਖਾਤਾ। ਉਸ ਤੋਂ ਬਾਅਦ ਤੁਸੀਂ ਅਗਰ ਇਹ ਚੀਜ਼ ਖਰੀਦਣੀ ਹੈ ਜਾਂ ਨਹੀਂ ਖਰੀਦਣੀ ਹੈ, ਤੁਹਾਡੇ ਤੇ ਡਿਪੈਂਡ ਹੈ। ਇਹ ਕੋਈ ਪ੍ਰੋਮੋਸ਼ਨਲ ਵੀਡੀਓ ਨਹੀਂ, ਇਹ ਮੈਂ ਤੁਹਾਨੂੰ ਕਹਿੰਦਾ ਨਹੀਂ ਵੀ ਖਰੀਦੋ ਤੇ ਨਾ ਕਹਾਂ ਨਾ ਖਰੀਦੋ। ਕੰਮ ਤੁਹਾਡੇ ਸਾਹਮਣੇ ਤੁਹਾਨੂੰ ਕਰਕੇ ਦਿਖਾਤਾ, ਖਰੀਦਣੀ ਹੈ ਨਾ ਖਰੀਦਣੀ ਹੈ ਤੁਹਾਡੀ ਮਰਜ਼ੀ ਆ। ਪਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਗਰੁੱਪਾਂ ਦੇ ਵਿੱਚ ਜ਼ਰੂਰ ਕਰ ਦਿਓ ਤਾਂ ਕਿ ਜਿਹਦੀ ਜ਼ਰੂਰਤ ਦੀ ਚੀਜ਼ ਹੈ ਇਹ, ਉਹਨੂੰ ਇਹ ਮਿਲ ਸਕੇ, ਅਗਲਾ ਖਰੀਦ ਸਕੇ ਬੇਧੜਕ ਹੋ ਕੇ ਵੀ ਇਸ ਤਰ੍ਹਾਂ ਕੰਮ ਕਰਦੀ ਹੈ, ਤੇ ਜਿਹਦੇ ਕੰਮ ਦੀ ਨਹੀਂ ਹੈਗੀ ਉਹ ਇਸ ਚੀਜ਼ ਤੋਂ ਬਚ ਸਕੇ, ਇਹ ਆਪਦੇ ਪੈਸੇ ਬਚਾ ਸਕੇ, ਇਸ ਚੀਜ਼ ਨੂੰ ਅਵੋਇਡ ਕਰ ਸਕੇ।